ਦੋਸਤੋ, ਜਿਹਨੇ ਕਿਸੇ ਦਾ ਮਨ ਜਿੱਤ ਲਿਆ ਨਾ, ਉਹਨੇ ਸਭ ਕੁਝ ਜਿੱਤ ਲਿਆ। ਜੇ ਆਪਾਂ ਜ਼ਬਾਨ ਮਿੱਠੀ ਰੱਖਾਂਗੇ ਤਾਂ ਅਗਲੇ ਦਾ ਮਨ ਜਿੱਤਿਆ ਜਾਂਦਾ ਹੈ। ਜੇ ਆਪਾਂ ਜ਼ਬਾਨ ਨੂੰ ਕੌੜੀ ਕਰਾਂਗੇ ਤਾਂ ਈਰਖਾ ਵਿਰੋਧਤਾ ਪੈਦਾ ਹੋ ਜਾਂਦੀ ਹੈ। ਇੱਕ ਵਾਰੀ ਦੀ ਗੱਲ ਹੈ, ਕੋਈ ਕੁੜੀ ਨਵੀਂ ਵਿਆਹੀ ਆਪਦੇ ਸਹੁਰਿਆਂ ਦੇ ਘਰੇ ਆਈ। 6 ਮਹੀਨੇ ਹੋਏ ਸੀ ਵਿਆਹ ਨੂੰ ਤੇ ਉਹਦੀ ਜਿਹੜੀ ਸੱਸ ਸੀ ਤਾਂ ਉਹਦੀ ਕੁੜੀ ਨੇ ਫੋਨ ਕਰਿਆ, ਕਹਿੰਦੀ, "ਮਾਤਾ, ਮੈਨੂੰ ਸਾਗ ਬਣਾ ਕੇ ਦੇ ਤੇ ਨਾਲੇ ਖੋਏ ਦੀਆਂ ਪਿੰਨੀਆਂ ਬਣਾ ਕੇ ਦੇ, ਮੈਨੂੰ ਬਣਾਉਣੀਆਂ ਨਹੀਂ ਆਉਣੀਆਂ, ਕੱਲ੍ਹ ਨੂੰ ਮੈਂ ਤੇਰੇ ਲਵੇ ਆਉਂਗੀ ਤੇ ਮੈਂ ਲੈ ਕੇ ਜਾਊਂਗੀ।" ਤਾਂ ਇਹ ਗੱਲ ਸੁਣ ਕੇ ਮਾਂ ਆਪਦੀ ਨੂੰਹ ਨੂੰ ਕਹਿਣ ਲੱਗੀ, ਕਹਿੰਦੀ, "ਐਂ ਕਰ, ਆਪਾਂ ਸਾਗ ਲਿਆਉਣੇ ਆ ਤੇ ਸਾਗ ਬਣਾਉਣ ਦੀ ਤਿਆਰੀ ਕਰੀਏ, ਕਿਉਂਕਿ ਕੱਲ੍ਹ ਨੂੰ ਕੁੜੀ ਨੇ ਆਉਣਾ।" ਤਾਂ ਉਹ ਸਾਗ ਬਣਾਉਣ ਦੀ ਤਿਆਰੀ ਕਰਨ ਲੱਗੀ ਤੇ ਉਹਦੀ ਜਿਹੜੀ ਨੂੰਹ ਸੀ ਉਹ ਪਿਆਜ਼, ਅਦਰਕ ਵਗੈਰਾ ਕੱਟਣ ਲੱਗੀ ਤੇ ਨਾਲੇ ਖੋਏ ਵਾਸਤੇ ਦੁੱਧ ਮੰਗਾਇਆ ਤੇ ਵੀ ਜਾਣੀ ਕਿ ਖੋਆ ਵੀ ਕੱਢਣਾ ਹੈ। ਤਾਂ ਜਿਹੜੀ ਉਹਦੀ ਨੂੰਹ ਸੀ ਉਹ ਕਹਿਣ ਲੱਗੀ, "ਮਾਤਾ, ਮੇਰੇ ਵਾਸਤੇ ਵੀ ਖੋਏ ਦੀਆਂ ਪਿੰਨੀਆਂ ਬਣਾ ਦੀਂ, ਮੇਰੇ ਵਾਸਤੇ ਵੀ ਸਾਗ ਬਣਾ ਦੀਂ, ਮੈਨੂੰ ਕਿਹੜਾ ਬਣਾਉਣਾ ਆਉਂਦਾ ਹੈ, ਮੇਰਾ ਵੀ ਬਹੁਤ ਜੀਅ ਕਰਦਾ ਹੈ ਖਾਣ ਨੂੰ।" ਤਾਂ ਉਹ ਸੱਸ ਉਹਦੀ ਕਹਿਣ ਲੱਗੀ, "ਜਿਵੇਂ ਮੈਂ ਆਪਦੀ ਧੀ ਨੂੰ ਬਣਾ ਕੇ ਦੇ ਰਹੀ ਹਾਂ, ਤੂੰ ਵੀ ਆਪਦੀ ਮਾਂ ਨੂੰ ਕਹਿ ਦੇ, ਉਹ ਨਹੀਂ ਬਣਾ ਸਕਦੀ? ਤੂੰ ਵੀ ਆਪਦੀ ਮਾਂ ਨੂੰ ਕਹਿ ਕੇ ਬਣਵਾ ਸਕਦੀ ਐ, ਮੈਨੂੰ ਸਾਗ ਚਾਹੀਦਾ, ਮੈਨੂੰ ਬਣਾਉਣਾ ਨਹੀਂ ਆਉਂਦਾ। ਮੇਰੀ ਧੀ ਨੇ ਵੀ ਮੈਨੂੰ ਆਖੀ ਐ, ਤੂੰ ਵੀ ਆਪਦੀ ਮਾਂ ਨੂੰ ਕਹਿ ਸਕਦੀ ਐ।" ਤਾਂ ਜਿਹੜੀ ਉਹ ਨੂੰਹ ਸੀ, ਬਹੁਤ ਸਿਆਣੀ ਤੇ ਸਮਝਦਾਰ ਸੀ, ਉਹ ਕਹਿਣ ਲੱਗੀ, "ਮਾਤਾ, ਮੈਂ ਤੈਨੂੰ ਮਾਂ ਸਮਝਿਆ ਤੇ ਤੈਂ ਵੀ ਮੈਨੂੰ ਧੀ ਬਣਾਇਆ ਸੀ। ਜਦੋਂ ਤੁਸੀਂ ਮੈਨੂੰ ਦੇਖਣ ਗਏ ਸੀ ਤਾਂ ਉਦੋਂ ਤੈਂ ਆਖਿਆ ਸੀ ਕਿ ਤੂੰ ਮੇਰੀ ਨੂੰਹ ਨਹੀਂ, ਮੈਂ ਤੈਨੂੰ ਧੀਆਂ ਵਾਂਗ ਰੱਖੂੰਗੀ, ਤੇ ਤੂੰ ਅੱਜ ਕਹਿਣ ਲੱਗੀ ਵੀ ਤੂੰ ਆਪਦੀ ਮਾਂ ਨੂੰ ਕਹਿ ਦੇ, ਉਹ ਬਣਾ ਕੇ ਦੇ ਦੇ। ਤੂੰ ਕੀ ਮੇਰੀ ਮਾਂ ਨਹੀਂ ਹੈਗੀ? ਮੈਂ ਵੀ ਤੈਨੂੰ ਆਪਦੀ ਮਾਂ ਸਮਝਿਆ। ਤਾਂ ਜਦੋਂ ਇਹ ਗੱਲ ਉਹਦੀ ਸੱਸ ਨੇ ਸੁਣੀ ਤਾਂ ਉਹਦੇ ਅੰਦਰ ਪਿਆਰ ਦਾ ਬਲਬਲਾ ਉੱਠਿਆ ਤੇ ਉਹ ਕਹਿਣ ਲੱਗੀ, ਆਪਦੀ ਨੂੰਹ ਨੂੰ ਜੱਫੀ ਪਾ ਕੇ ਕਹਿੰਦੀ, "ਧੀਏ, ਵਾਕਈ ਗੱਲ ਸਹੀ ਹੈ, ਮੈਂ ਭੁੱਲ ਗਈ ਸੀਗੀ ਕਿ ਮੈਂ ਤੇਰੇ ਨਾਲ ਵਾਅਦਾ ਕਰਿਆ ਕਿ ਮੈਂ ਤੈਨੂੰ ਆਪਦੀ ਧੀ ਬਣਾ ਕੇ ਰੱਖੂੰਗੀ। ਤੈਂ ਅੱਜ ਮੈਨੂੰ ਯਾਦ ਕਰਾਤਾ ਕਿ ਮੇਰੀ ਵਾਕਈ ਤੂੰ ਧੀ ਐ।" ਤੇ ਉਹਨੇ ਉਹਨੂੰ ਜੱਫੀ ਪਾਈ ਤੇ ਗਲ ਨਾਲ ਲਾਇਆ ਤੇ ਕਹਿਣ ਲੱਗੀ, "ਧੀਏ, ਮੈਂ ਹੁਣ ਤੈਨੂੰ ਨੂੰਹ ਨਹੀਂ ਕਹਿੰਦੀ, ਮੈਂ ਆਪਦੀ ਸਦਾ ਧੀ ਬਣਾ ਕੇ ਰੱਖੂੰਗੀ। ਤੈਂ ਅੱਜ ਮੇਰਾ ਮਨ ਜਿੱਤ ਲਿਆ, ਦਿਲ ਜਿੱਤ ਲਿਆ।" ਇਸ ਕਰਕੇ ਦੋਸਤੋ, ਕਈ ਵਾਰੀ ਵੱਡਿਆਂ ਨੂੰ ਨਹੀਂ ਪਤਾ ਹੁੰਦਾ, ਛੋਟਿਆਂ ਨੂੰ ਵੀ ਬਹੁਤ ਗਿਆਨ ਹੁੰਦਾ ਹੈ। ਤਾਂ ਉਹਨੇ ਆਪਦੀ ਸੱਸ ਨੂੰ ਗੱਲਾਂ ਕਹਿ ਕੇ ਉਹਦਾ ਮਨ ਜਿੱਤਿਆ ਤੇ ਉਹਦਾ ਦਿਲ ਜਿੱਤਿਆ। ਇਸ ਕਰਕੇ ਕਈ ਵਾਰੀ ਛੋਟਿਆਂ ਦੇ ਦਿਮਾਗ ਦੇ ਵਿੱਚ ਵੀ ਬਹੁਤ ਪਿਆਰ ਹੁੰਦਾ ਹੈ, ਵੱਡਿਆਂ ਨੂੰ ਨਹੀਂ ਪਤਾ, ਉਹ ਭੁੱਲ ਜਾਂਦੇ ਨੇ ਤੇ ਮਨ ਜਿੱਤਣਾ ਬਹੁਤ ਵੱਡੀ ਗੱਲ ਹੁੰਦੀ ਹੈ ਤੇ ਉਹ ਆਪਦੇ ਸਾਰੇ ਹੁੰਦਾ ਮਨ ਜਿੱਤਣਾ। ਇਸ ਨਾਲ ਫਿਰ ਉਹ ਦੋਨੇ ਸੱਸ ਨੂੰਹਾਂ ਧੀਆਂ ਤੇ ਮਾਵਾਂ ਵਾਂਗੂ ਰਹਿਣ ਲੱਗੀਆਂ। ਇਹ ਸਿਰਫ ਸਤਿਕਾਰ ਦੀ ਗੱਲ ਹੁੰਦੀ ਹੈ ਤੇ ਪਿਆਰ ਦੀ ਗੱਲ ਹੁੰਦੀ ਹੈ।